ਕੇ ਬਾਂਗਰ ਦੇ ਵਿੱਚ ਬੀਤੀ ਦੇਰ ਰਾਤ ਕੁਝ ਸ਼ੱਕੀ ਲੋਕ ਜਿਹੜੀ ਸੀ ਉਹ ਐਸੀ ਚੀਜ਼ ਸੁੱਟ ਕੇ ਗਏ ਨੇ ਜਿਸ ਦੇ ਨਾਲ ਵੱਡਾ ਨੁਕਸਾਨ ਹੋ ਸਕਦਾ ਹੈ। ਕੀ ਇਹ ਚੀਜ਼, ਇਸ ਗੱਲ ਦਾ ਖੁਲਾਸਾ ਤਾਂ ਨਹੀਂ ਹੋ ਸਕਿਆ, ਨਾ ਹੀ ਪੁਲਿਸ ਨੇ ਅਜੇ ਕਿਸੇ ਗੱਲ ਦਾ ਕੋਈ ਖੁਲਾਸਾ ਕੀਤਾ ਹੈ। ਜੇ ਗੱਲ ਕੀਤੀ ਜਾਵੇ ਸੂਤਰਾਂ ਦੇ ਹਵਾਲੇ ਤੋਂ ਤਾਂ ਦੱਸਿਆ ਜਾ ਰਿਹਾ ਕਿ ਕੋਈ ਅਜਿਹੀ ਚੀਜ਼ ਸੀ, ਅਗਰ ਉਹ ਫਟਦੀ ਤਾਂ ਉਸ ਦੇ ਨਾਲ ਵੱਡਾ ਨੁਕਸਾਨ ਹੋ ਸਕਦਾ ਸੀ। ਪੁਲਿਸ ਸੀਸੀਟੀਵੀ ਖੰਗਾਲ ਰਹੀ ਆ ਔਰ ਸੀਸੀਟੀਵੀ ਦੇ ਵਿੱਚ ਕੀ ਆਂਦਾ ਵਾ, ਇਹ ਦੇਖਣ ਵਾਲੀ ਗੱਲ ਹੈ। ਦੂਸਰੇ ਪਾਸੇ ਇਸ ਜੋ ਵੀ ਚੀਜ਼ ਇੱਥੇ ਸੁੱਟੀ ਗਈ ਹੈ, ਉਸ ਦੇ ਉੱਤੇ ਬੱਬਰ ਖਾਲਸਾ ਇੰਟਰਨੈਸ਼ਨਲ ਜੋ ਹੈ ਸੋਸ਼ਲ ਮੀਡੀਆ ਤੇ ਪੇਜ ਤੋਂ ਜ਼ਿੰਮੇਵਾਰੀ ਲਈ ਗਈ ਹੈ। ਜ਼ਿੰਮੇਵਾਰੀ ਲਈ ਹੈ ਹੈਪੀ ਪਸ਼ੀਆਂ ਅਤੇ ਗੋਪੀ ਨਵਾਂ ਸ਼ਹਿਰੀਆਂ ਨੇ। ਉਸਨੇ ਕਿਹਾ ਕਿ ਜੋ ਥਾਣਾ ਅਲੀਵਾਲ ਵਿੱਚ ਸਮਾਨ ਸੁੱਟਿਆ ਗਿਆ ਹੈ, ਉਹ ਉਸ ਦੀ ਜ਼ਿੰਮੇਵਾਰੀ ਲੈਂਦੇ ਆ। ਨਾਲ ਹੀ ਉਹਨਾਂ ਆਪਣੀ ਪੋਸਟ 'ਚ ਇਹ ਵੀ ਖੁਲਾਸਾ ਕੀਤਾ ਕਿ ਜੋ ਪਿਛਲੇ ਦਿਨਾਂ ਦੇ ਵਿੱਚ ਚੌਂਕੀਆਂ ਦੇ ਵਿੱਚ ਬਲਾਸਟ ਹੋਏ ਨੇ, ਉਹਨਾਂ ਨੂੰ ਪੁਲਿਸ ਫਟੇ ਟਾਇਰ ਦੱਸ ਰਹੀ ਹੈ ਕਿ ਟਾਇਰ ਫਟਣ ਕਰਕੇ ਆਵਾਜ਼ਾਂ ਸੀ, ਪਰ ਇਹ ਕੁਝ ਹੋਰ ਸੀ। ਕੀ ਸੀ ਇਹ ਤਾਂ ਨਹੀਂ ਸਾਫ਼, ਨਾ ਹੀ ਕਿਸੇ ਪੁਲਿਸ ਅਧਿਕਾਰੀ ਨੇ ਫਿਲਹਾਲ ਕੋਈ ਜਾਣਕਾਰੀ ਦਿੱਤੀ ਹੈ, ਪਰ ਕਿਤੇ ਨਾ ਕਿਤੇ ਇਹ ਸ਼ੱਕੀ ਮਾਮਲਾ ਜ਼ਰੂਰ ਹੈ। ਪੁਲਿਸ ਸੀਸੀਟੀਵੀ ਖੰਗਾਲ ਰਹੀ ਆ, ਪੋਸਟ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਆ ਔਰ ਦੂਸਰੇ ਪਾਸੇ ਪੁਲਿਸ ਦਾ ਕੋਈ ਵੀ ਅਧਿਕਾਰੀ ਫਿਲਹਾਲ ਕੋਈ ਵੀ ਜਾਣਕਾਰੀ ਨਹੀਂ ਦੇ ਰਿਹਾ। ਹੁਣ ਦੇਖਣ ਵਾਲੀ ਗੱਲ ਹੈ ਕਿ ਸੀਸੀਟੀਵੀ ਦੇ ਵਿੱਚ ਕੀ ਆਏਗਾ ਜਾਂ ਫਿਰ ਪੁਲਿਸ ਇਸ ਤੇ ਕਦੋਂ ਖੁਲਾਸਾ ਕਰੇਗੀ, ਇਹ ਆਉਣ ਵਾਲੇ ਸਮੇਂ ਬਾਅਦ ਪਤਾ ਲੱਗੇਗਾ। ਕੈਮਰਾਮੈਨ ਬੰਟੀ ਦੇ ਨਾਲ On Air ਲਈ ਨਿਤਿਨ ਲੂਥਰਾ, ਬਟਾਲਾ। ਬਟਾਲਾ ਨੇੜਲੇ ਥਾਣਾ ਘਣੀਏ ਕੇ ਬਾਂਗਰ ਦੇ ਵਿੱਚ ਬੀਤੀ ਦੇਰ ਰਾਤ ਕੁਝ ਸ਼ੱਕੀ ਲੋਕ ਜਿਹੜੀ ਸੀ ਉਹ ਐਸੀ ਚੀਜ਼ ਸੁੱਟ ਕੇ ਗਏ ਨੇ ਜਿਸ ਦੇ ਨਾਲ ਵੱਡਾ ਨੁਕਸਾਨ ਹੋ ਸਕਦਾ ਹੈ। ਕੀ ਇਹ ਚੀਜ਼, ਇਸ ਗੱਲ ਦਾ ਖੁਲਾਸਾ ਤਾਂ ਨਹੀਂ ਹੋ ਸਕਿਆ, ਨਾ ਹੀ ਪੁਲਿਸ ਨੇ ਅਜੇ ਕਿਸੇ ਗੱਲ ਦਾ ਕੋਈ ਖੁਲਾਸਾ ਕੀਤਾ ਹੈ। ਜੇ ਗੱਲ ਕੀਤੀ ਜਾਵੇ ਸੂਤਰਾਂ ਦੇ ਹਵਾਲੇ ਤੋਂ ਤਾਂ ਦੱਸਿਆ ਜਾ ਰਿਹਾ ਕਿ ਕੋਈ ਅਜਿਹੀ ਚੀਜ਼ ਸੀ, ਅਗਰ ਉਹ ਫਟਦੀ ਤਾਂ ਉਸ ਦੇ ਨਾਲ ਵੱਡਾ ਨੁਕਸਾਨ ਹੋ ਸਕਦਾ ਸੀ। ਪੁਲਿਸ ਸੀਸੀਟੀਵੀ ਖੰਗਾਲ ਰਹੀ ਆ ਔਰ ਸੀਸੀਟੀਵੀ ਦੇ ਵਿੱਚ ਕੀ ਆਂਦਾ ਵਾ, ਇਹ ਦੇਖਣ ਵਾਲੀ ਗੱਲ ਹੈ। ਦੂਸਰੇ ਪਾਸੇ ਇਸ ਜੋ ਵੀ ਚੀਜ਼ ਇੱਥੇ ਸੁੱਟੀ ਗਈ ਹੈ, ਉਸ ਦੇ ਉੱਤੇ ਬੱਬਰ ਖਾਲਸਾ ਇੰਟਰਨੈਸ਼ਨਲ ਜੋ ਹੈ ਸੋਸ਼ਲ ਮੀਡੀਆ ਤੇ ਪੇਜ ਤੋਂ ਜ਼ਿੰਮੇਵਾਰੀ ਲਈ ਗਈ ਹੈ। ਜ਼ਿੰਮੇਵਾਰੀ ਲਈ ਹੈ ਹੈਪੀ ਪਸ਼ੀਆਂ ਅਤੇ ਗੋਪੀ ਨਵਾਂ ਸ਼ਹਿਰੀਆਂ ਨੇ। ਉਸਨੇ ਕਿਹਾ ਕਿ ਜੋ ਥਾਣਾ ਅਲੀਵਾਲ ਵਿੱਚ ਸਮਾਨ ਸੁੱਟਿਆ ਗਿਆ ਹੈ, ਉਹ ਉਸ ਦੀ ਜ਼ਿੰਮੇਵਾਰੀ ਲੈਂਦੇ ਆ। ਨਾਲ ਹੀ ਉਹਨਾਂ ਆਪਣੀ ਪੋਸਟ 'ਚ ਇਹ ਵੀ ਖੁਲਾਸਾ ਕੀਤਾ ਕਿ ਜੋ ਪਿਛਲੇ ਦਿਨਾਂ ਦੇ ਵਿੱਚ ਚੌਂਕੀਆਂ ਦੇ ਵਿੱਚ ਬਲਾਸਟ ਹੋਏ ਨੇ, ਉਹਨਾਂ ਨੂੰ ਪੁਲਿਸ ਫਟੇ ਟਾਇਰ ਦੱਸ ਰਹੀ ਹੈ ਕਿ ਟਾਇਰ ਫਟਣ ਕਰਕੇ ਆਵਾਜ਼ਾਂ ਸੀ, ਪਰ ਇਹ ਕੁਝ ਹੋਰ ਸੀ। ਕੀ ਸੀ ਇਹ ਤਾਂ ਨਹੀਂ ਸਾਫ਼, ਨਾ ਹੀ ਕਿਸੇ ਪੁਲਿਸ ਅਧਿਕਾਰੀ ਨੇ ਫਿਲਹਾਲ ਕੋਈ ਜਾਣਕਾਰੀ ਦਿੱਤੀ ਹੈ, ਪਰ ਕਿਤੇ ਨਾ ਕਿਤੇ ਇਹ ਸ਼ੱਕੀ ਮਾਮਲਾ ਜ਼ਰੂਰ ਹੈ। ਪੁਲਿਸ ਸੀਸੀਟੀਵੀ ਖੰਗਾਲ ਰਹੀ ਆ, ਪੋਸਟ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਆ ਔਰ ਦੂਸਰੇ ਪਾਸੇ ਪੁਲਿਸ ਦਾ ਕੋਈ ਵੀ ਅਧਿਕਾਰੀ ਫਿਲਹਾਲ ਕੋਈ ਵੀ ਜਾਣਕਾਰੀ ਨਹੀਂ ਦੇ ਰਿਹਾ। ਹੁਣ ਦੇਖਣ ਵਾਲੀ ਗੱਲ ਹੈ ਕਿ ਸੀਸੀਟੀਵੀ ਦੇ ਵਿੱਚ ਕੀ ਆਏਗਾ ਜਾਂ ਫਿਰ ਪੁਲਿਸ ਇਸ ਤੇ ਕਦੋਂ ਖੁਲਾਸਾ ਕਰੇਗੀ, ਇਹ ਆਉਣ ਵਾਲੇ ਸਮੇਂ ਬਾਅਦ ਪਤਾ ਲੱਗੇਗਾ। ਕੈਮਰਾਮੈਨ ਬੰਟੀ ਦੇ ਨਾਲ On Air ਲਈ ਨਿਤਿਨ ਲੂਥਰਾ, ਬਟਾਲਾ। ਬਟਾਲਾ ਨੇੜਲੇ ਥਾਣਾ ਘਣੀਏ ਕੇ ਬਾਂਗਰ ਦੇ ਵਿੱਚ ਬੀਤੀ ਦੇਰ ਰਾਤ ਕੁਝ ਸ਼ੱਕੀ ਲੋਕ ਜਿਹੜੀ ਸੀ ਉਹ ਐਸੀ ਚੀਜ਼ ਸੁੱਟ ਕੇ ਗਏ ਨੇ ਜਿਸ ਦੇ ਨਾਲ ਵੱਡਾ ਨੁਕਸਾਨ ਹੋ ਸਕਦਾ ਹੈ। ਕੀ ਇਹ ਚੀਜ਼, ਇਸ ਗੱਲ ਦਾ ਖੁਲਾਸਾ ਤਾਂ ਨਹੀਂ ਹੋ ਸਕਿਆ, ਨਾ ਹੀ ਪੁਲਿਸ ਨੇ ਅਜੇ ਕਿਸੇ ਗੱਲ ਦਾ ਕੋਈ ਖੁਲਾਸਾ ਕੀਤਾ ਹੈ। ਜੇ ਗੱਲ ਕੀਤੀ ਜਾਵੇ ਸੂਤਰਾਂ ਦੇ ਹਵਾਲੇ ਤੋਂ ਤਾਂ ਦੱਸਿਆ ਜਾ ਰਿਹਾ ਕਿ ਕੋਈ ਅਜਿਹੀ ਚੀਜ਼ ਸੀ, ਅਗਰ ਉਹ ਫਟਦੀ ਤਾਂ ਉਸ ਦੇ ਨਾਲ ਵੱਡਾ ਨੁਕਸਾਨ ਹੋ ਸਕਦਾ ਸੀ। ਪੁਲਿਸ ਸੀਸੀਟੀਵੀ ਖੰਗਾਲ ਰਹੀ ਆ ਔਰ ਸੀਸੀਟੀਵੀ ਦੇ ਵਿੱਚ ਕੀ ਆਂਦਾ ਵਾ, ਇਹ ਦੇਖਣ ਵਾਲੀ ਗੱਲ ਹੈ। ਦੂਸਰੇ ਪਾਸੇ ਇਸ ਜੋ ਵੀ ਚੀਜ਼ ਇੱਥੇ ਸੁੱਟੀ ਗਈ ਹੈ, ਉਸ ਦੇ ਉੱਤੇ ਬੱਬਰ ਖਾਲਸਾ ਇੰਟਰਨੈਸ਼ਨਲ ਜੋ ਹੈ ਸੋਸ਼ਲ ਮੀਡੀਆ ਤੇ ਪੇਜ ਤੋਂ ਜ਼ਿੰਮੇਵਾਰੀ ਲਈ ਗਈ ਹੈ। ਜ਼ਿੰਮੇਵਾਰੀ ਲਈ ਹੈ ਹੈਪੀ ਪਸ਼ੀਆਂ ਅਤੇ ਗੋਪੀ ਨਵਾਂ ਸ਼ਹਿਰੀਆਂ ਨੇ। ਉਸਨੇ ਕਿਹਾ ਕਿ ਜੋ ਥਾਣਾ ਅਲੀਵਾਲ ਵਿੱਚ ਸਮਾਨ ਸੁੱਟਿਆ ਗਿਆ ਹੈ, ਉਹ ਉਸ ਦੀ ਜ਼ਿੰਮੇਵਾਰੀ ਲੈਂਦੇ ਆ। ਨਾਲ ਹੀ ਉਹਨਾਂ ਆਪਣੀ ਪੋਸਟ 'ਚ ਇਹ ਵੀ ਖੁਲਾਸਾ ਕੀਤਾ ਕਿ ਜੋ ਪਿਛਲੇ ਦਿਨਾਂ ਦੇ ਵਿੱਚ ਚੌਂਕੀਆਂ ਦੇ ਵਿੱਚ ਬਲਾਸਟ ਹੋਏ ਨੇ, ਉਹਨਾਂ ਨੂੰ ਪੁਲਿਸ ਫਟੇ ਟਾਇਰ ਦੱਸ ਰਹੀ ਹੈ ਕਿ ਟਾਇਰ ਫਟਣ ਕਰਕੇ ਆਵਾਜ਼ਾਂ ਸੀ, ਪਰ ਇਹ ਕੁਝ ਹੋਰ ਸੀ। ਕੀ ਸੀ ਇਹ ਤਾਂ ਨਹੀਂ ਸਾਫ਼, ਨਾ ਹੀ ਕਿਸੇ ਪੁਲਿਸ ਅਧਿਕਾਰੀ ਨੇ ਫਿਲਹਾਲ ਕੋਈ ਜਾਣਕਾਰੀ ਦਿੱਤੀ ਹੈ, ਪਰ ਕਿਤੇ ਨਾ ਕਿਤੇ ਇਹ ਸ਼ੱਕੀ ਮਾਮਲਾ ਜ਼ਰੂਰ ਹੈ। ਪੁਲਿਸ ਸੀਸੀਟੀਵੀ ਖੰਗਾਲ ਰਹੀ ਆ, ਪੋਸਟ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਆ ਔਰ ਦੂਸਰੇ ਪਾਸੇ ਪੁਲਿਸ ਦਾ ਕੋਈ ਵੀ ਅਧਿਕਾਰੀ ਫਿਲਹਾਲ ਕੋਈ ਵੀ ਜਾਣਕਾਰੀ ਨਹੀਂ ਦੇ ਰਿਹਾ। ਹੁਣ ਦੇਖਣ ਵਾਲੀ ਗੱਲ ਹੈ ਕਿ ਸੀਸੀਟੀਵੀ ਦੇ ਵਿੱਚ ਕੀ ਆਏਗਾ ਜਾਂ ਫਿਰ ਪੁਲਿਸ ਇਸ ਤੇ ਕਦੋਂ ਖੁਲਾਸਾ ਕਰੇਗੀ, ਇਹ ਆਉਣ ਵਾਲੇ ਸਮੇਂ ਬਾਅਦ ਪਤਾ ਲੱਗੇਗਾ। ਕੈਮਰਾਮੈਨ ਬੰਟੀ ਦੇ ਨਾਲ On Air ਲਈ ਨਿਤਿਨ ਲੂਥਰਾ, ਬਟਾਲਾ। ਬਟਾਲਾ ਨੇੜਲੇ ਥਾਣਾ ਘਣੀਏ ਕੇ ਬਾਂਗਰ ਦੇ ਵਿੱਚ ਬੀਤੀ ਦੇਰ ਰਾਤ ਕੁਝ ਸ਼ੱਕੀ ਲੋਕ ਜਿਹੜੀ ਸੀ ਉਹ ਐਸੀ ਚੀਜ਼ ਸੁੱਟ ਕੇ ਗਏ ਨੇ ਜਿਸ ਦੇ ਨਾਲ ਵੱਡਾ ਨੁਕਸਾਨ ਹੋ ਸਕਦਾ ਹੈ। ਕੀ ਇਹ ਚੀਜ਼, ਇਸ ਗੱਲ ਦਾ ਖੁਲਾਸਾ ਤਾਂ ਨਹੀਂ ਹੋ ਸਕਿਆ, ਨਾ ਹੀ ਪੁਲਿਸ ਨੇ ਅਜੇ ਕਿਸੇ ਗੱਲ ਦਾ ਕੋਈ ਖੁਲਾਸਾ ਕੀਤਾ ਹੈ। ਜੇ ਗੱਲ ਕੀਤੀ ਜਾਵੇ ਸੂਤਰਾਂ ਦੇ ਹਵਾਲੇ ਤੋਂ ਤਾਂ ਦੱਸਿਆ ਜਾ ਰਿਹਾ ਕਿ ਕੋਈ ਅਜਿਹੀ ਚੀਜ਼ ਸੀ, ਅਗਰ ਉਹ ਫਟਦੀ ਤਾਂ ਉਸ ਦੇ ਨਾਲ ਵੱਡਾ ਨੁਕਸਾਨ ਹੋ ਸਕਦਾ ਸੀ। ਪੁਲਿਸ ਸੀਸੀਟੀਵੀ ਖੰਗਾਲ ਰਹੀ ਆ ਔਰ ਸੀਸੀਟੀਵੀ ਦੇ ਵਿੱਚ ਕੀ ਆਂਦਾ ਵਾ, ਇਹ ਦੇਖਣ ਵਾਲੀ ਗੱਲ ਹੈ। ਦੂਸਰੇ ਪਾਸੇ ਇਸ ਜੋ ਵੀ ਚੀਜ਼ ਇੱਥੇ ਸੁੱਟੀ ਗਈ ਹੈ, ਉਸ ਦੇ ਉੱਤੇ ਬੱਬਰ ਖਾਲਸਾ ਇੰਟਰਨੈਸ਼ਨਲ ਜੋ ਹੈ ਸੋਸ਼ਲ ਮੀਡੀਆ ਤੇ ਪੇਜ ਤੋਂ ਜ਼ਿੰਮੇਵਾਰੀ ਲਈ ਗਈ ਹੈ। ਜ਼ਿੰਮੇਵਾਰੀ ਲਈ ਹੈ ਹੈਪੀ ਪਸ਼ੀਆਂ ਅਤੇ ਗੋਪੀ ਨਵਾਂ ਸ਼ਹਿਰੀਆਂ ਨੇ। ਉਸਨੇ ਕਿਹਾ ਕਿ ਜੋ ਥਾਣਾ ਅਲੀਵਾਲ ਵਿੱਚ ਸਮਾਨ ਸੁੱਟਿਆ ਗਿਆ ਹੈ, ਉਹ ਉਸ ਦੀ ਜ਼ਿੰਮੇਵਾਰੀ ਲੈਂਦੇ ਆ। ਨਾਲ ਹੀ ਉਹਨਾਂ ਆਪਣੀ ਪੋਸਟ 'ਚ ਇਹ ਵੀ ਖੁਲਾਸਾ ਕੀਤਾ ਕਿ ਜੋ ਪਿਛਲੇ ਦਿਨਾਂ ਦੇ ਵਿੱਚ ਚੌਂਕੀਆਂ ਦੇ ਵਿੱਚ ਬਲਾਸਟ ਹੋਏ ਨੇ, ਉਹਨਾਂ ਨੂੰ ਪੁਲਿਸ ਫਟੇ ਟਾਇਰ ਦੱਸ ਰਹੀ ਹੈ ਕਿ ਟਾਇਰ ਫਟਣ ਕਰਕੇ ਆਵਾਜ਼ਾਂ ਸੀ, ਪਰ ਇਹ ਕੁਝ ਹੋਰ ਸੀ। ਕੀ ਸੀ ਇਹ ਤਾਂ ਨਹੀਂ ਸਾਫ਼, ਨਾ ਹੀ ਕਿਸੇ ਪੁਲਿਸ ਅਧਿਕਾਰੀ ਨੇ ਫਿਲਹਾਲ ਕੋਈ ਜਾਣਕਾਰੀ ਦਿੱਤੀ ਹੈ, ਪਰ ਕਿਤੇ ਨਾ ਕਿਤੇ ਇਹ ਸ਼ੱਕੀ ਮਾਮਲਾ ਜ਼ਰੂਰ ਹੈ। ਪੁਲਿਸ ਸੀਸੀਟੀਵੀ ਖੰਗਾਲ ਰਹੀ ਆ, ਪੋਸਟ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਆ ਔਰ ਦੂਸਰੇ ਪਾਸੇ ਪੁਲਿਸ ਦਾ ਕੋਈ ਵੀ ਅਧਿਕਾਰੀ ਫਿਲਹਾਲ ਕੋਈ ਵੀ ਜਾਣਕਾਰੀ ਨਹੀਂ ਦੇ ਰਿਹਾ। ਹੁਣ ਦੇਖਣ ਵਾਲੀ ਗੱਲ ਹੈ ਕਿ ਸੀਸੀਟੀਵੀ ਦੇ ਵਿੱਚ ਕੀ ਆਏਗਾ ਜਾਂ ਫਿਰ ਪੁਲਿਸ ਇਸ ਤੇ ਕਦੋਂ ਖੁਲਾਸਾ ਕਰੇਗੀ, ਇਹ ਆਉਣ ਵਾਲੇ ਸਮੇਂ ਬਾਅਦ ਪਤਾ ਲੱਗੇਗਾ। ਕੈਮਰਾਮੈਨ ਬੰਟੀ ਦੇ ਨਾਲ On Air ਲਈ ਨਿਤਿਨ ਲੂਥਰਾ, ਬਟਾਲਾ। ਬਟਾਲਾ ਨੇੜਲੇ ਥਾਣਾ ਘਣੀਏ ਕੇ ਬਾਂਗਰ ਦੇ ਵਿੱਚ ਬੀਤੀ ਦੇਰ ਰਾਤ ਕੁਝ ਸ਼ੱਕੀ ਲੋਕ ਜਿਹੜੀ ਸੀ ਉਹ ਐਸੀ ਚੀਜ਼ ਸੁੱਟ ਕੇ ਗਏ ਨੇ ਜਿਸ ਦੇ ਨਾਲ ਵੱਡਾ ਨੁਕਸਾਨ ਹੋ ਸਕਦਾ ਹੈ। ਕੀ ਇਹ ਚੀਜ਼, ਇਸ ਗੱਲ ਦਾ ਖੁਲਾਸਾ ਤਾਂ ਨਹੀਂ ਹੋ ਸਕਿਆ, ਨਾ ਹੀ ਪੁਲਿਸ ਨੇ ਅਜੇ ਕਿਸੇ ਗੱਲ ਦਾ ਕੋਈ ਖੁਲਾਸਾ ਕੀਤਾ ਹੈ। ਜੇ ਗੱਲ ਕੀਤੀ ਜਾਵੇ ਸੂਤਰਾਂ ਦੇ ਹਵਾਲੇ ਤੋਂ ਤਾਂ ਦੱਸਿਆ ਜਾ ਰਿਹਾ ਕਿ ਕੋਈ ਅਜਿਹੀ ਚੀਜ਼ ਸੀ, ਅਗਰ ਉਹ ਫਟਦੀ ਤਾਂ ਉਸ ਦੇ ਨਾਲ ਵੱਡਾ ਨੁਕਸਾਨ ਹੋ ਸਕਦਾ ਸੀ।